ਸੰਗਤਾਂ ਦੇ ਸਾਹਮਣੇ ਜੋ ਨਿਊਜ਼ ਆ ਰਹੀ ਆ ਕਿ 5 ਜੁਲਾਈ ਨੂੰ Bhai amritpal singh ਜੋ ਨੇ ਕਿ MP ਦੇ ਅਹੁਦੇ ਵਜੋਂ ਸਹੁੰ ਚੱਕਣਗੇ, ਬਿਲਕੁਲ ਉਹ ਖਬਰ ਜਿਹੜੀ ਉਹ ਦਰੁਸਤ ਆ, ਸਹੀ ਆ, ਕਿਉਂਕਿ ਕੁਝ ਦਿਨ ਪਹਿਲਾਂ ਵੀ ਕਾਫੀ ਵਾਰੀ ਇਹ ਖਬਰ ਆ ਚੁੱਕੀ ਆ ਤੇ ਸੰਗਤ ਦੁਬਿਧਾ 'ਚ ਪੈ ਜਾਂਦੀ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਦੇ ਵਿੱਚ Bhai amritpal singh ਦੀ ਵੱਡੇ ਮਾਰਜਨ ਦੇ ਨਾਲ ਜਿੱਤ ਹੋਈ ਸੀ ਹਲਕਾ ਖਡੂਰ ਸਾਹਿਬ ਤੋਂ, ਤੇ ਪੰਜਾਬ ਦੇ ਬਾਕੀ ਸਾਰੇ ਹੀ ਦੋਸਤੋ ਲੋਕ ਸਭਾ ਦੇ ਉਮੀਦਵਾਰਾਂ ਨੇ ਸੰਸਦ ਵਿੱਚ ਆਪਣੀ ਸਹੁੰ ਚੁੱਕ ਲਈ ਸੀ। ਤੇ Bhai amritpal singh ਦੀ ਦੋਸਤੋ ਸਹੁੰ ਚੁੱਕਣ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਸਸਪੈਂਸ ਬਣਿਆ ਹੋਇਆ ਸੀ। ਹੁਣ ਦੋਸਤੋ Bhai amritpal singh ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। 5 ਜੁਲਾਈ ਨੂੰ ਜਾਣੀ ਕਿ ਕੱਲ੍ਹ ਨੂੰ ਦੋਸਤੋ Bhai amritpal singh ਸਪੀਕਰ ਕੋਲ ਆਪਣੀ ਸਹੁੰ ਚੱਕਣਗੇ ਤੇ ਨਾਲ ਹੀ ਦੋਸਤੋ Bhai amritpal singh ਨੂੰ 4 ਦਿਨਾਂ ਦੀ ਪਰੋਲ ਵੀ ਮਿਲੀ ਹੈ। ਇਸ ਬਾਰੇ ਦੋਸਤੋ Bhai amritpal singh ਦੇ ਜਥੇ ਦੇ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ। ਨਾਲ ਹੀ ਦੋਸਤੋ Bhai amritpal singh ਦੀ ਸਹੁੰ ਚੁੱਕਣ ਦੇ ਵਿੱਚ ਕੌਣ ਅੜਿੱਕਾ ਬਣ ਰਿਹਾ ਸੀ, ਇਸ ਬਾਰੇ ਵੀ ਦੋਸਤੋ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸੰਗਤਾਂ ਦੇ ਸਾਹਮਣੇ ਜੋ ਨਿਊਜ਼ ਆ ਰਹੀ ਆ ਕਿ 5 ਜੁਲਾਈ ਨੂੰ Bhai amritpal singh ਜੋ ਨੇ ਕਿ MP ਦੇ ਅਹੁਦੇ ਵਜੋਂ ਸਹੁੰ ਚੱਕਣਗੇ, ਬਿਲਕੁਲ ਉਹ ਖਬਰ ਜਿਹੜੀ ਉਹ ਦਰੁਸਤ ਆ, ਸਹੀ ਆ, ਕਿਉਂਕਿ ਕੁਝ ਦਿਨ ਪਹਿਲਾਂ ਵੀ ਕਾਫੀ ਵਾਰੀ ਇਹ ਖਬਰ ਆ ਚੁੱਕੀ ਆ ਤੇ ਸੰਗਤ ਦੁਬਿਧਾ 'ਚ ਪੈ ਜਾਂਦੀ ਆ। ਸੋ ਇਸ ਵਾਸਤੇ ਬੇਨਤੀ ਕਰਦੀ ਹੈ ਕਿ 5 ਜੁਲਾਈ ਨੂੰ ਹੀ ਜਿਹੜਾ ਉਹ ਭਾਈ ਸਾਹਿਬ ਸਹੁੰ ਜਿਹੜੀ ਆ ਉਹ ਚੱਕਣਗੇ ਪਾਰਲੀਮੈਂਟ ਦੇ ਅਹੁਦੇਦਾਰ ਵਜੋਂ। ਪਰ ਜਿਹੜੀ ਇੱਕ ਹੋਰ ਵੀ ਗੱਲ ਨਾਲ ਚੱਲ ਰਹੀ ਆ ਕਿ 4 ਦਿਨ ਦੀ ਪੈਰੋਲ ਆ, ਜਿਹਦੇ ਵਿੱਚ ਸੰਗਤ ਫੋਨ ਕਰ ਰਹੀ ਆ, ਮੈਸੇਜ ਕਰ ਰਹੀ ਆ ਕਿ ਜਿਹੜੀ ਪੈਰੋਲ ਮਿਲਣੀ ਆ 4 ਦਿਨ ਦੀ, ਉਹਦੇ ਵਿੱਚ ਭਾਈ ਸਾਹਿਬ ਪੰਜਾਬ ਆਉਣਗੇ ਜਾਂ ਘਰ ਆਉਣਗੇ। ਸੋ ਉਹਦੇ ਵਾਸਤੇ ਮੈਂ ਬੇਨਤੀ ਕਰਦਾ ਕਿ 4 ਦਿਨ ਦੀ ਜਿਹੜੀ ਪੈਰੋਲ ਮਿਲੀ ਆ ਉਹ ਸਹੁੰ ਚੁੱਕਣ ਵਾਸਤੇ ਹੀ ਮਿਲੀ ਆ। ਉਹਨਾਂ ਚਵਾਂ ਦਿਨਾਂ ਦੇ ਵਿੱਚ ਉਹ ਕਿਸੇ ਵੀ ਦਿਨ ਚੁਕਾ ਸਕਦੇ। ਵੈਸੇ 5 ਜੁਲਾਈ ਨਿਸ਼ਚਿਤ ਕੀਤੀ ਗਈ ਆ, ਪਰ ਜੇਕਰ ਕੋਈ ਅੜਚਣ ਹੁੰਦੀ ਆ ਕਾਨੂੰਨੀ, ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਆ, ਤੇ ਉਹਦੇ ਵਿੱਚ ਹੋ ਸਕਦਾ ਕਿ ਉਹ ਦਿਨ ਕੋਈ ਅੱਗੇ ਪਿੱਛੇ ਹੋ ਜਾਣ। ਪਰ 4 ਦਿਨ ਦੀ ਪੈਰੋਲ ਦਾ ਮਤਲਬ ਜਿਹੜਾ ਵਾ ਉਹ ਭਾਈ ਸਾਹਿਬ ਨੂੰ ਜਿਹੜਾ ਸਹੁੰ ਚੁਕਾਉਣ ਦਾ ਹੀ ਆ। ਉਹਦੇ ਵਿੱਚ ਇਹ ਨਹੀਂ ਹੈਗਾ ਕਿ ਉਸ 4 ਦਿਨ ਦੇ ਵਿੱਚ ਪੰਜਾਬ ਆਉਣਗੇ। ਦੂਸਰੀ ਬੇਨਤੀ, ਜੋ ਸੰਗਤ ਪੁੱਛ ਰਹੀ ਹੈ ਜਾਂ ਕਹਿ ਰਹੀ ਹੈ ਕਿ ਉੱਥੇ ਜਾ ਸਕਦੇ ਆ ਪਾਰਲੀਮੈਂਟ ਦੇ ਵਿੱਚ ਜਿੱਥੇ ਭਾਈ ਸਾਹਿਬ ਨੇ ਸਹੁੰ ਚੱਕਣੀ ਆ, ਜਾਂ ਉੱਥੇ ਜਾ ਕੇ ਉਹਨਾਂ ਨੂੰ ਮਿਲ ਸਕਦੇ ਆ, ਤੇ ਉਹ ਮੈਂ ਬੇਨਤੀ ਕਰਦਾ ਕਿ ਬਿਲਕੁਲ ਨਹੀਂ, ਇੱਦਾਂ ਦਾ ਕੋਈ ਆਰਡਰ ਨਹੀਂ ਹੈਗਾ, ਨਾ ਹੀ ਇੱਦਾਂ ਦਾ ਕੋਈ ਸਿਸਟਮ ਹੈਗਾ ਕਿ ਆਪਾਂ ਜਾ ਕੇ ਕੋਈ ਮਿਲ ਸਕਦੇ ਆ। ਹਜੇ ਤਾਂ ਅਸੀਂ ਸੋਚ ਰਹੇ ਸੀਗੇ ਸਵੇਰੇ ਵੀ ਜੇ ਮਹਾਰਾਜ ਕਿਰਪਾ ਕਰਨ ਅਸੀਂ ਦਿੱਲੀ ਜਾਵਾਂਗੇ। ਪਹਿਲੀ ਗੱਲ ਤਾਂ ਇਹ ਕਿ ਜਿਹੜੀਆਂ ਕਰਦੇ ਫੋਨ ਕਰਦੇ ਬਸ ਵੀ ਹਜੇ ਤਾਂ ਸੋਚ ਰਹੇ ਸੀ ਅਸੀਂ ਕਿ ਦਿੱਲੀ ਜਾਵਾਂਗੇ, ਤੇ ਪਰ ਉਸ ਤੋਂ ਪਹਿਲਾਂ ਹੀ ਏਜੰਸੀਜ਼ ਜਿਹੜੀਆਂ ਨੇ ਉਹਨਾਂ ਦੇ ਐਕਟਿਵ ਹੋ ਗਈਆਂ, ਉਹਨਾਂ ਦੇ ਫੋਨ ਆਉਣ ਲੱਗ ਗਏ।
ਵੀ ਤੁਸੀਂ ਦਿੱਲੀ ਤਾਂ ਨਹੀਂ ਜਾ ਰਹੇ, ਜੇ ਜਾ ਰਹੇ ਹੋ ਤੇ ਤੁਸੀਂ ਨਹੀਂ ਜਾਣਾ। ਸੋ ਪਹਿਲੀ ਗੱਲ ਤਾਂ ਆਪਾਂ ਜਾ ਹੀ ਨਹੀਂ ਸਕਦੇ, ਜਾਣ ਦੇਣਾ ਨਹੀਂ ਕਿਸੇ ਨੇ। ਪਰ ਜੇ ਕੋਈ ਸੰਗਤ ਹੈ ਜੀ ਇਹ ਚਾਹਵੇ ਕਿ ਮੈਂ ਜਾ ਕੇ ਜਾਂ ਦਿੱਲੀ ਤੋਂ ਕੋਈ ਸੰਗਤ ਚਾਹਵੇ ਇਦਾਂ ਦਾ ਨਹੀਂ, ਮੇਰੀ ਬੇਨਤੀ ਹੈ ਕਿ ਇਦਾਂ ਦਾ ਕੋਈ ਵੀ ਆਪ ਜੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਇਦਾਂ ਸੰਭਵ ਨਹੀਂ ਹੈਗਾ। ਭਾਈ ਸਾਹਿਬ ਨੂੰ ਨਹੀਂ ਮਿਲਣ ਦਿੱਤਾ ਜਾਣਾ ਤੇ ਸਿਰਫ ਉਹਨਾਂ ਨੂੰ ਜਿਹੜੀ ਉਹ ਸਹੁੰ ਚੁੱਕਣ ਦੀ ਪ੍ਰਕਿਰਿਆ ਵਾ, ਉਹ ਜੋ ਵੀ ਫੋਲੋ ਅਪ ਕਰਾਉਣੀ ਉਹਨਾਂ ਨੇ ਜਿਸ ਤਰੀਕੇ ਨਾਲ ਕਰਾਉਣੀ ਆ ਉਹੀ ਹੋਣੀ ਆ। ਤੇ ਉੱਥੋਂ ਡਿਬਰੂਗੜ੍ਹ ਤੋਂ ਦਿੱਲੀ ਲਿਆਂਦਾ ਜਾਣਾ ਵਾ ਤੇ ਸਹੁੰ ਚੁੱਕ ਪ੍ਰੋਗਰਾਮ ਹੋਣਾ ਵਾ ਤੇ ਵਾਪਸ ਡਿਬਰੂਗੜ੍ਹ ਉਹਨਾਂ ਨੇ ਭਾਈ ਸਾਹਿਬ ਨੂੰ ਲੈ ਜਾਣਾ ਵਾ। ਨਾ ਤਾਂ ਉਹਨਾਂ ਨੂੰ ਪੰਜਾਬ ਲੈ ਕੇ ਆਉਣਾ, ਨਾ ਉਹਨਾਂ ਨੇ ਘਰ ਆਉਣਾ ਇਸ ਸਮੇਂ ਦੇ ਵਿੱਚ। ਦੂਸਰੀ ਗੱਲ ਕਿ ਇੱਕ ਜਿਹੜੀ ਬਾਰ-ਬਾਰ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਬਹੁਤ ਵਾਰ ਕੀ ਹੁੰਦਾ ਕਿ ਕਈ ਵਾਰੀ ਫੇਕ ਪੋਸਟਰ ਬਣ ਜਾਂਦੇ ਨੇ, ਫੇਕ ਪੋਸਟਾਂ ਪੈਂਦੀਆਂ ਨੇ। ਪਹਿਲੀ ਗੱਲ ਤਾਂ ਵੀ ਜਿੰਨਾ ਚਿਰ ਆਫੀਸ਼ੀਅਲ ਜਿਹੜੇ ਪੇਜ ਨੇ ਜਿਨ੍ਹਾਂ ਤੇ ਇਲੈਕਸ਼ਨ ਦੇ ਬਾਬਤ ਜਿਹੜੀਆਂ ਅਪਡੇਟਸ ਪੈਂਦੀਆਂ ਹੁੰਦੀਆਂ ਸੀਗੀਆਂ, ਜਿਵੇਂ ਰੋਡ ਮੈਪ ਪੈਂਦਾ ਸੀਗਾ ਜਾਂ ਬਾਪੂ ਜੀ ਦੀਆਂ, ਮਾਤਾ ਜੀ ਦੀਆਂ, ਸਾਡੀਆਂ ਵੀਡੀਓਜ਼ ਵਗੈਰਾ ਪੈਂਦੀਆਂ ਸੀਗੀਆਂ ਉਹ ਪੇਜਾਂ ਤੇ, ਜਾਂ ਉਸ ਤੋਂ ਇਲਾਵਾ ਬਾਪੂ ਜੀ ਦੀ ਜਾਂ ਮਾਤਾ ਜੀ ਦੀ ਕੋਈ ਵੀਡੀਓ ਆਉਂਦੀ ਆ ਸੁਨੇਹਾ ਦੇ ਰੂਪ ਦੇ ਵਿੱਚ, ਉਹਦੇ ਉੱਤੇ ਹੀ ਆਪਾਂ ਯਕੀਨ ਕਰਿਆ ਕਰੀਏ। ਛੇਤੀ ਕੀਤਿਆਂ ਕੋਈ ਵੀ ਪੋਸਟ ਪੈਂਦੀ ਹੁੰਦੀ ਆ ਜਾਂ ਦਾਸ ਜੀ ਕੋਈ ਆਪਣੀ ਜਿਹੜੀ ਮੇਰੀ ਫੇਸਬੁੱਕ ਆ ਆਈਡੀ ਆ, ਉਹ ਤੁਹਾਨੂੰ ਸੰਗਤ ਨੂੰ ਇਹ ਪਤਾ ਹੀ ਆ ਵੀ ਇਹੋ ਮੇਰੀ ਇੱਕ ਆਈਡੀ ਆ, ਇਹ ਤੇ ਜੇਕਰ ਕੋਈ ਪੋਸਟ ਪੈਂਦੀ ਆ ਤੇ ਉਹ ਅਸੀਂ ਤਾਂ ਹੀ ਪਾਉਂਦੇ ਹੁੰਦੇ ਆ ਜਿੰਨਾ ਚਿਰ ਅਸੀਂ ਪੋਸਟ ਨੂੰ ਪੂਰਾ ਘੋਖ ਨਾ ਲਈਏ, ਉਸ ਗੱਲ ਨੂੰ ਚੰਗੀ ਤਰ੍ਹਾਂ ਪਤਾ ਨਾ ਕਰ ਲਈਏ। ਸੋ ਸੰਗਤ ਨੂੰ ਬੇਨਤੀ ਹੈ ਵੀ ਕਦੀ ਵੀ ਇਹਨਾਂ ਚੀਜ਼ਾਂ ਵੱਲ ਖਾਸ ਧਿਆਨ ਰੱਖਿਆ ਕਰੋ। ਬਾਕੀ 5 ਨੂੰ ਜਿਹੜੀ ਆ ਉਹ ਭਾਈ ਸਾਹਿਬ ਬਿਲਕੁਲ 5 ਜੁਲਾਈ ਡੇਟ ਮਿਲੀ ਆ, 4 ਦਿਨ ਦੀ ਜਿਹੜੀ ਪੈਰੋਲ ਆ, ਮੈਂ ਫਿਰ ਬੇਨਤੀ ਕਰਦੇ ਹਾਂ ਵੀ ਉਸ ਪੈਰੋਲ ਦਾ ਮਤਲਬ 4 ਦਿਨ ਦੇ ਵਿੱਚ ਵਿੱਚ ਸਹੁੰ ਚੁਕਾਉਣਾ ਵਾ, ਨਾ ਕਿ ਭਾਊ ਸਾਹਿਬ ਭਾਈ ਨੂੰ ਪੰਜਾਬ ਲੈ ਕੇ ਭਾਈ ਸਾਹਿਬ ਨੂੰ ਆਉਣਾ ਜਾਂ ਉਹਨਾਂ ਦੇ ਵੱਲੋਂ ਪੰਜਾਬ ਜਾਂ ਘਰ ਆਉਣ ਦੀ ਗੱਲ ਜਿਹੜੀ ਆ ਸੰਗਤ ਵੱਲੋਂ ਕੀਤੀ ਜਾ ਰਹੀ ਆ, ਕੋਈ ਇੱਦਾਂ ਦੀ ਬਿਲਕੁਲ ਕੋਈ ਗੱਲਬਾਤ ਨਹੀਂ ਹੈਗੀ। ਨਾ ਹੀ ਆਪਾਂ ਜਾ ਕੇ ਕੋਈ ਵੀ ਮਨੁੱਖ ਜਿਹੜਾ ਵਾ ਜਾ ਕੇ ਉੱਥੇ ਉਹਨਾਂ ਦੀ ਉਸ ਸਹੁੰ ਚੁੱਕ ਸਮਾਗਮ 'ਚ ਆਪਾਂ ਸ਼ਾਮਲ ਹੋ ਸਕਦੇ ਹਾਂ। ਸੋ ਇਹੀ ਬਸ ਬੇਨਤੀਆਂ ਕਰਨੀਆਂ ਸੀ ਆਪ ਜੀ ਨੂੰ। ਆਪ ਸੰਗਤ ਨੂੰ ਬੇਨਤੀ ਆ ਕਿ ਸਾਰੇ ਆਪਾਂ ਵੱਧ ਤੋਂ ਵੱਧ ਅਰਦਾਸਾਂ ਬੇਨਤੀਆਂ ਕਰੀਏ, ਸਾਰੇ ਸਿੰਘਾਂ ਦੇ ਬਾਬਤ ਬਾਣੀ ਪੜ੍ਹੀਏ ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ ਵੀ ਜਲਦੀ ਤੋਂ ਜਲਦੀ ਸਾਰੇ ਹੀ ਸਾਡੇ ਸਿੰਘ ਜਿੰਨੇ ਸਮੇਤ bandi singh, ਜਿੰਨੇ ਵੀ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹ bandi singh ਹੋ ਜਾਣ, ਭਾਵੇਂ ਡਿਬਰੂਗੜ੍ਹ ਵਾਲੇ ਹੋਣ ਜਾਂ ਹੋਰ ਵੀ ਨੌਜਵਾਨ ਜੱਗੀ ਜੋਹਲ ਵਰਗੇ ਜਿੰਨੇ ਵੀ ਨੇ, ਉਹ ਸਾਰੇ ਹੀ ਗੁਰੂ ਕਿਰਪਾ ਕਰੇ, ਛੇਵੇਂ ਪਾਤਸ਼ਾਹ ਜਿਹੜੀ ਆ ਉਹ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਰਿਹਾਈਆਂ ਬਖਸ਼ਣ, ਸਾਰੇ ਹੀ ਆਪਣੇ ਘਰਾਂ ਦੇ ਵਿੱਚ ਪੰਥ ਪੰਜਾਬ ਦੇ ਵਿੱਚ ਆ ਕੇ ਤੇ ਸੇਵਾਵਾਂ ਕਰਨ, ਆਪਣੇ ਪਰਿਵਾਰਾਂ 'ਚ ਵਿਚਰਨ। ਸੋ ਮਹਾਰਾਜ ਭਲਾ ਕਰੇ, ਸਾਰਿਆਂ ਦੀ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਬੇਨਤੀ ਹੈ ਕਿ ਜੋ ਸਾਡੇ ਅਤੀ ਸਤਿਕਾਰਯੋਗ ਜੋ Bhai amritpal singh ਜੀ, ਜਿਨ੍ਹਾਂ ਨੂੰ ਸਿੱਖ ਪੰਥ ਨੇ, ਸਿੱਖ ਕੌਮ ਨੇ, ਸਾਰੇ ਵਰਗਾਂ ਨੇ, ਸਾਰੇ ਧਰਮਾਂ ਵਾਲਿਆਂ ਨੇ, ਜਾਤੀਆਂ ਨੇ Bhai amritpal singh ਨੂੰ ਵੋਟ ਪਾ ਕੇ 4.5 ਲੱਖ ਵੋਟ ਪਾ ਕੇ ਕਾਮਯਾਬ ਕੀਤਾ, MP ਬਣਾਇਆ। ਤੇ ਜੋ ਸਰਕਾਰ ਦੀਆਂ ਘਿਨਾਉਣੀਆਂ ਹਰਕਤਾਂ, ਮਾੜੇ ਇਰਾਦੇ, ਮਾੜੀ ਸੋਚ ਪਹਿਲਾਂ ਵੀ ਚੱਲਦੀ ਰਹੀ ਹੈ ਤੇ ਅੱਜ ਵੀ ਉਹੀ ਕੰਮ ਕੀਤਾ ਹੈ ਕਿ ਜੋ bhagwant maan ਪਹਿਲਾਂ ਆਪ ਖੁਦ ਕਹਿੰਦਾ ਹੁੰਦਾ ਸੀ ਕਿ ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਵਾ, ਅਸੀਂ ਚੁਣੇ ਹੋਏ ਆ ਲੋਕਾਂ ਦੇ, ਤਦ ਕਰਕੇ ਅਸੀਂ ਵਿਧਾਨ ਸਭਾ ਵਿੱਚ ਆਏ ਆ, ਇੱਥੇ ਪਹੁੰਚੇ ਆ। ਸਪੀਕਰ ਦੇ ਸਾਹਮਣੇ ਉੱਚੀ ਉੱਚੀ ਬੋਲ ਬੋਲ ਕੇ ਕਹਿੰਦਾ ਹੁੰਦਾ। ਤੇ ਅੱਜ ਉਸੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਆਪਣੀਆਂ ਗੱਲਾਂ ਤੇ ਫੁੱਲ ਚੜਾਓ ਕਿ ਜਿਹੜੇ ਤੁਸੀਂ ਖੁਦ ਮੂੰਹ ਚੋਂ ਵਾਕ ਕਹਿੰਦੇ ਹੁੰਦੇ ਸੀ ਕਿ ਸਾਨੂੰ ਲੋਕਾਂ ਨੇ ਚੁਣਿਆ, ਤੇ ਅੱਜ ਜਿਸ ਨੁਮਾਇੰਦੇ ਨੂੰ ਲੋਕਾਂ ਨੇ ਚੁਣਿਆ ਵਾ, ਸੰਗਤ ਨੇ ਚੁਣਿਆ, ਪੰਥ ਨੇ ਚੁਣਿਆ, ਤੇ ਇੰਨੀ ਵੋਟ ਲੈ ਕੇ ਕਾਮਯਾਬ ਹੋ ਕੇ ਤੇ MP ਦੀ ਇਲੈਕਸ਼ਨ ਉਹਨਾਂ ਨੇ ਜਿੱਤੀ ਆ। ਤੇ ਅੱਜ ਸਹੁੰ ਚੁੱਕ ਸਮਾਗਮ ਸੀ ਜਿਹਦੇ ਵਿੱਚ ਤੁਸੀਂ ਉਹਨਾਂ ਨੂੰ ਇੱਥੇ ਆਉਣ ਦੀ ਮਨਜ਼ੂਰੀ ਨਹੀਂ ਦਿੱਤੀ। ਤੇ ਸਾਰੀ ਪੰਥ ਦੇ ਵਿੱਚ, ਸਾਰੀ ਕੌਮ ਦੇ ਵਿੱਚ ਨਿਰਾਸ਼ਤਾ ਹੈ। ਅੱਗੇ ਜਿੱਥੇ ਤੁਹਾਡੇ ਤੋਂ ਲੋਕਾਂ ਨੇ ਇੰਨੇ ਹਲਕਿਆਂ ਦੇ ਵਿੱਚ ਨਿਰਾਸ਼ਤਾ ਵਿਖਾ ਕੇ ਤੇ ਸਾਰੇ 3 MP ਤੁਹਾਡੇ ਬਣੇ, ਉਹ ਵੀ ਜੇ ਥੋੜਾ ਜਿਹਾ ਵਿੱਚ ਕੁਝ MLA ਬੰਦੇ ਨਾ ਖਲੋਂਦੇ ਜਾ ਕੇ, ਤੇ ਉਹ ਵੀ ਹੋ ਸਕਦਾ ਇੱਕ ਦੋ ਸੀਟ ਤੁਹਾਡੀ ਹੋਰ ਘਟ ਜਾਂਦੀ, ਪਰ ਤੁਹਾਨੂੰ ਸਬਕ ਸਿੱਖਣਾ ਚਾਹੀਦਾ ਸੀ, ਪਰ ਨਹੀਂ ਸਿੱਖੇ। ਹੁਣ ਵੀ ਤੁਸੀਂ ਦਿਨੋਂ ਦਿਨ ਇਹੀ ਕੰਮ ਤੇ ਉਤਰ ਆਏ ਆ ਕਿ ਮਾੜਾ ਹੀ ਕਰੀ ਜਾਣ ਡੇ, ਮਾੜਾ ਹੀ ਕਰੀ ਜਾਣ ਡੇ ਆ, ਗਲਤ ਹੋਈ ਜਾ ਰਿਹਾ ਤੁਹਾਡੇ ਕੋਲੋਂ। ਇਦਾਂ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਗਲਤ ਹੋਈ ਜਾਂਦਾ ਸੀ ਤੇ ਉਹ ਗਲਤ ਹੁੰਦਿਆਂ ਹੁੰਦਿਆਂ ਅੱਜ ਵੇਖੋ ਕਿੱਥੇ ਪਹੁੰਚ ਗਿਆ। ਤੇ ਆਉਣ ਵਾਲੇ ਸਮੇਂ ਵਿੱਚ ਇਹ ਕੌਮ ਨੇ, ਪੰਥ ਨੇ, ਪੰਜਾਬ ਨੇ ਤੁਹਾਨੂੰ ਮਾਫ ਨਹੀਂ ਕਰਨਾ। ਸੋ Bhai amritpal singh ਦੇ ਪਰਿਵਾਰ ਨੂੰ ਵੀ ਬੇਨਤੀ ਹੈ ਕਿ ਅੱਗੇ ਹੋਰ ਗੱਲ ਸੀ, ਹੁਣ ਥੋੜਾ ਜਿਹਾ ਵਿਸ਼ਾ ਬਦਲ ਚੁੱਕਾ ਹੈ। ਹੁਣ ਸੰਗਤ ਨੇ ਤੁਹਾਨੂੰ ਪਿਆਰ ਹੋਰ ਵੱਧ ਚੜ੍ਹ ਕੇ ਦਿੱਤਾ ਹੈ ਤੇ ਸਖਤ ਕੋਈ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਖਤ ਤੋਂ ਸਖਤ ਕੋਈ ਪ੍ਰੋਗਰਾਮ ਵੱਡੇ ਤੋਂ ਵੱਡਾ ਮਿੱਥ ਕੇ ਜਿਹੜਾ ਆਰ ਪਾਰ ਦਾ ਹੋਵੇ ਤੇ ਜਿਹਦੇ ਨਾਲ ਆਪਾਂ ਭਾਈ ਸਾਹਿਬ ਨੂੰ ਰਿਹਾ ਕਰਾ ਕੇ ਤੇ ਪਾਰਲੀਮੈਂਟ ਵਿੱਚ ਭੇਜੀਏ ਤੇ ਜਿਹੜੇ 9 ਹਲਕਿਆਂ ਤੋਂ ਸੰਗਤਾਂ ਨੇ ਪਿਆਰ ਦਿੱਤਾ ਉਹਨਾਂ ਦੀ ਆਵਾਜ਼ ਉਠਾ ਲਈ ਜਾਵੇ ਤੇ ਸਾਰੇ ਪੰਜਾਬ ਬਾਰੇ ਉਹਨਾਂ ਨੇ ਆਵਾਜ਼ ਉਠਾ ਲੈਣੀ ਆ, ਨਸ਼ਿਆਂ ਵਿਰੁੱਧ, ਪਤਿਤਪੁਣੇ ਵਿਰੁੱਧ, ਹੋਰ ਜੋ ਦੁਨੀਆ ਤੇ ਮਾੜੇ ਕੰਮ ਹੁੰਦੇ ਨੇ ਉਹਨਾਂ ਦੇ ਖਿਲਾਫ ਉਹਨਾਂ ਨੇ ਜਿਹੜਾ ਅੱਗੇ ਪ੍ਰਚਾਰ ਕੀਤਾ ਉਹ ਪ੍ਰਚਾਰ ਖਾਲਸਾ ਵੀਰ ਚੱਲਣੀ ਹੈ। ਸੋ ਪਰਿਵਾਰ ਨੂੰ ਵੀ ਬੇਨਤੀ ਕਰਦੇ ਆ ਕਿ ਆਪਾਂ ਹੁਣ ਸਾਰੀ ਸੰਗਤ ਨਾਲ ਸਲਾਹ ਕਰੀਏ। 4.5 ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ ਹੈ, ਇੱਕ ਆਵਾਜ਼ ਮਾਰ ਕੇ ਵੱਡਾ ਇਕੱਠ ਕਰਕੇ ਕੋਈ ਪ੍ਰੋਗਰਾਮ ਮਿੱਥੀਏ, ਕਿਉਂਕਿ ਆਪਾਂ ਹੁਣ ਇਹ ਨਹੀਂ ਕਹਿ ਸਕਦੇ ਕਿ ਸੰਗਤ ਨੇ ਸਾਨੂੰ ਪਿਆਰ ਨਹੀਂ ਦਿੱਤਾ, ਸੰਗਤ ਨੇ ਪਿਆਰ ਦਿੱਤਾ। ਹੁਣ ਆਪਾਂ ਸਰਕਾਰ ਨੂੰ ਜਿਹੜਾ ਆਪਾਂ ਟਾਰਗੇਟ ਕਰ ਸਕਦੇ ਹਾਂ, ਸਰਕਾਰ ਨੂੰ ਚੈਲੰਜ ਕਰ ਸਕਦੇ ਹਾਂ ਕਿ ਹੁਣ ਅਸੀਂ ਜਿਹੜੇ ਆ ਜਨਤਾ ਦੇ ਚੁਣੇ ਹੋਏ ਆ, ਲੋਕਾਂ ਦੇ ਚੁਣੇ ਹੋਏ ਆ। ਸੋ ਅੱਜ ਵੇਖ ਕੇ ਖਬਰ ਤੇ ਬੜਾ ਮਨ ਨੂੰ ਦੁਖੀ ਹੋਇਆ ਸਾਰੀ ਕੌਮ ਦਾ ਹੀ। ਬੜੇ ਜਾਣਿਆਂ ਦੇ ਫੋਨ ਤੇ ਬੜੇ ਲੋਕਾਂ ਨੇ ਇਹ ਗੱਲ ਪੁੱਛੀ ਕਿ ਅੱਜ ਸਹੁੰ ਕਿਉਂ ਨਹੀਂ ਚੁਕਾਈ ਗਈ। ਉਹਦੇ ਤੇ ਹਰ ਇੱਕ ਦਾ ਇਹੀ ਜਿਹੜਾ ਸੀ ਫੈਸਲਾ ਸੀ ਕਿ ਪੰਜਾਬ ਸਰਕਾਰ ਨੇ ਇਹ ਸਾਰਾ ਕੁਝ ਕੀਤਾ ਹੈ। ਸੋ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਇਹ ਪੰਜਾਬ ਜਿਹੜਾ ਹੈ ਇਹ ਆਪਣਾ ਨਹੀਂ ਇਕੱਲਿਆਂ ਦਾ, ਇਹ ਸਾਰੀ ਕੌਮ ਦਾ ਹੀ ਪੰਜਾਬ ਹੈ। ਸਾਰੇ ਇੱਥੇ ਰਹਿਣ ਵਾਲੇ ਜਿੰਨੇ ਵੀ ਧਰਮਾਂ ਵਾਲੇ ਨੇ, ਸਭ ਦਾ ਹੀ ਸਾਂਝਾ ਇਹ ਪੰਜਾਬ ਹੈ। ਤੇ ਪੰਜਾਬ ਵਿੱਚ ਕੋਈ ਵੀ ਆਣ ਕੇ ਇੱਥੇ ਸਿੱਖੀ ਦਾ ਪ੍ਰਚਾਰ, ਗੁਰਬਾਣੀ ਦਾ ਪ੍ਰਚਾਰ ਇੱਥੇ ਕਰ ਸਕਦਾ ਹੈ, ਨਸ਼ਿਆਂ ਵਿਰੁੱਧ ਆਵਾਜ਼ ਉਠਾ ਸਕਦਾ ਹੈ। ਇੱਥੇ ਜੋ ਪੰਜਾਬ ਦੇ ਵਿੱਚ ਜ਼ੁਲਮ ਹੁੰਦਾ ਉਹਦੇ ਖਿਲਾਫ ਕੋਈ ਵੀ ਆਣ ਕੇ ਆਵਾਜ਼ ਬੁਲੰਦ ਕਰ ਸਕਦਾ ਤੇ ਆਪਾਂ ਉਹਨੂੰ ਰੋਕ ਨਹੀਂ ਸਕਦੇ। ਸੋ ਜਿੱਦਾਂ ਤੁਹਾਨੂੰ ਆਮ ਪਾਰਟੀ ਨੂੰ ਪਹਿਲਾਂ ਲੋਕਾਂ ਨੇ ਜਿਤਾਇਆ, ਪਿਆਰ ਦਿੱਤਾ, ਇਦਾਂ ਹੀ Bhai amritpal singh ਨੂੰ ਜਨਤਾ ਨੇ ਪਿਆਰ ਦਿੱਤਾ ਤੇ ਆਪਾਂ ਨੂੰ ਮੰਨਣਾ ਪੈਣਾ ਹੈ। ਸੋ ਤਲਖੀਆਂ ਛੱਡ ਕੇ, ਈਰਖਾ ਛੱਡ ਕੇ ਤੇ ਆਪਾਂ ਨੂੰ ਜਿਹੜਾ ਹੈ ਉਹ ਭਲੇ ਦੀ ਗੱਲ ਕਰਨੀ ਚਾਹੀਦੀ ਹੈ ਕਿ ਆਪਾਂ ਭਲੇ ਵਾਲੇ ਪਾਸੇ ਆਈਏ, ਕਿਉਂਕਿ ਆਪਾਂ ਬੁਰਿਆਈ ਵਾਲੇ ਪਾਸੇ ਤੁਰੇ ਜਾਂਦੇ ਹਾਂ, ਮਾੜੇ ਪਾਸੇ ਤੁਰਦੇ ਜਾ ਰਹੇ ਹਾਂ। ਇਹ ਸ਼ਕਤੀ, ਇਹ ਸੱਤਾ ਸਦਾ ਨਹੀਂ ਰਹਿੰਦੀ। ਇਹ ਵੱਡੇ ਵੱਡੇ ਹੁਮਾਯੂੰ ਵਰਗੇ, ਉਹ ਔਰੰਗਜ਼ੇਬ ਵਰਗੇ, ਜਹਾਂਗੀਰ ਵਰਗੇ ਬਹੁਤ ਵੱਡੇ ਵੱਡੇ ਬਾਦਸ਼ਾਹ ਇਸ ਧਰਤੀ ਤੇ ਆਏ ਆ ਤੇ ਜਿਨ੍ਹਾਂ ਨੇ ਇਸ ਧਰਤੀ ਤੇ ਆਣ ਕੇ ਆਪਣਾ ਪੂਰਾ ਰਾਜ ਚਲਾਇਆ, ਪਰ ਉਹ ਵੀ ਅੱਜ ਨਹੀਂ ਹੈਗੇ। ਸੋ ਆਪਾਂ ਵੀ ਜਿਹਨੂੰ ਜਿਹਨੂੰ ਵੀ ਸ਼ਕਤੀ ਮਿਲਦੀ, ਕੁਰਸੀਆਂ ਮਿਲਦੀਆਂ, ਸੱਤਾ ਦੀ ਜਿਹਨੂੰ ਕੋਈ ਤਾਕਤ ਮਿਲਦੀ, ਉਹਨੂੰ ਇਹ ਸੋਚਣਾ ਚਾਹੀਦਾ ਕਿ ਇਹ ਸੱਤਾ ਜਿਹੜੀ ਆ, ਇਹ ਤਾਕਤ ਜਿਹੜੀ ਆ ਸਦਾ ਨਹੀਂ ਰਹਿੰਦੀ। ਪਰਮਾਤਮਾ ਨੇ ਸਦਾ ਰਹਿਣਾ, ਉਹਦੇ ਅਸੂਲਾਂ ਨੇ ਸਦਾ ਰਹਿਣਾ ਹੈ, ਸੱਚ ਨੇ ਸਦਾ ਰਹਿਣਾ ਹੈ। ਤੇ ਆਪਾਂ ਜਿਹੜਾ ਵਾ ਉਹ ਕੁਝ ਸਮਾਂ ਪਾ ਕੇ ਇਸ ਧਰਤੀ ਤੇ ਆਏ ਆ ਤੇ ਫੇਰ ਚੱਲ ਜਾਣਾ। ਸੋ ਆਪਾਂ ਚੰਗੇ ਫੈਸਲੇ ਲਈਏ, ਆਉਣ ਵਾਲੇ ਸਮੇਂ ਵਿੱਚ ਕੋਈ ਸਾਨੂੰ ਚੰਗਾ ਕਹਿ ਕੇ ਪੁਕਾਰਿਆ ਕਰੇ। ਮਹਾਰਾਜਾ ਰਣਜੀਤ ਸਿੰਘ ਨੂੰ ਅੱਜ ਤੱਕ ਲੋਕੀ ਚੰਗਾ ਕਹਿੰਦੇ ਹਨ, ਅਕਾਲੀ ਫੂਲਾ ਸਿੰਘ ਨੂੰ ਅੱਜ ਤੱਕ ਲੋਕੀ ਚੰਗਾ ਕਹਿੰਦੇ ਹਨ। ਜਿਨ੍ਹਾਂ ਨੇ ਚੰਗੇ ਕਰਮ ਕੀਤੇ ਨੇ ਉਹਨਾਂ ਨੂੰ ਦੁਨੀਆ ਅੱਜ ਤੱਕ ਨਹੀਂ ਭੁੱਲਦੀ, ਤੇ ਜਿਨ੍ਹਾਂ ਨੂੰ ਇਹ ਸਿੰਘਾਸਣ ਮਿਲ ਜਾਂਦੇ ਆ ਨਾ, ਉਹਨਾਂ ਨੂੰ ਵੀ ਚੰਗੇ ਕਰਮ ਕਰਨੇ ਚਾਹੀਦੇ ਆ ਕਿ ਆਉਣ ਵਾਲੇ ਸਮੇਂ ਵਿੱਚ ਦੁਨੀਆ ਜਿਹੜੀ ਯਾਦ ਰੱਖੇ। ਜੇ ਆਪਾਂ ਮਾੜਾ ਕੰਮ ਕਰਾਂਗੇ ਤਾਂ ਵੀ ਦੁਨੀਆ ਨੇ ਲਾਹਨਤਾਂ ਪਾਉਣੀਆਂ, ਚੰਗੇ ਕਰਮ ਕਰਾਂਗੇ ਤਾਂ ਵੀ ਦੁਨੀਆ ਨੇ ਜਿਹੜਾ ਹੈ ਉਹ ਸਾਨੂੰ ਚੇਤੇ ਰੱਖਣਾ ਹੈ। ਬਾਕੀ ਆਪਾਂ ਸਾਰਾ ਹੁਣ ਜਿੰਨਾ ਵੀ ਭਾਂਡਾ ਪੁਲਿਸ ਤੇ ਪ੍ਰਸ਼ਾਸਨ ਤੇ ਭੰਨ ਦਿੱਤਾ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਵਜ੍ਹਾ ਨਾਲ ਇਹ ਕੰਮ ਹੋਇਆ, ਅਸੀਂ ਹਾਰੇ ਹਾਂ, ਪਰ ਵਿਧਾਇਕਾਂ ਨੂੰ ਕੌਣ ਬਦਲੇਗਾ? ਪੁਲਿਸ ਤੇ ਆਪਾਂ ਬਦਲੀ ਜਾ ਰਹੇ ਹਾਂ, ਤੇ ਵਿਧਾਇਕਾਂ ਨੂੰ ਜਿਹੜੇ ਚੁਣੇ ਹੋਏ ਲੋਕਾਂ ਦੇ ਵਿਧਾਇਕ ਨੇ, ਜਿਨ੍ਹਾਂ ਦੇ ਕੋਲ ਸਾਰਾ ਹਲਕਾ ਹੁੰਦਾ ਹੈ, ਉਹਨਾਂ ਨੂੰ ਕੌਣ ਬਦਲੇਗਾ? ਇੱਕ ਮੁੱਖ ਮੰਤਰੀ ਪੁਲਿਸ ਤੇ ਦੇ ਉੱਤੇ ਸਾਰਾ ਜ਼ੋਰ ਚਲਾ ਦਿੰਦਾ ਹੈ, ਪਰ ਇੱਕ ਵਿਧਾਇਕ ਨੂੰ ਕੌਣ ਬਦਲੇਗਾ, ਐਮਐਲਏ ਨੂੰ ਕੌਣ ਬਦਲੇਗਾ? ਸੋ ਇਸ ਕਰਕੇ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਨੂੰ ਬਚਾਉਣ ਵਾਸਤੇ। ਸੋ ਇਹ ਮੇਰੀ ਬੇਨਤੀ ਹੈ ਕਿ ਆਪਾਂ ਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ। ਜੇ ਜਨਤਾ ਨੇ ਚੁਣ ਕੇ Bhai amritpal singh ਨੂੰ ਇੰਨਾ ਮਾਣ ਦਿੱਤਾ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਉਹਦਾ ਸਮਰਥਨ ਕਰਨਾ ਚਾਹੀਦਾ ਹੈ। ਇਹ ਲੋਕਾਂ ਦਾ ਫਤਵਾ ਜਿਹੜਾ ਹੈ, ਇਹਨੂੰ ਕਬੂਲ ਕਰਨਾ ਚਾਹੀਦਾ ਹੈ। ਸੋ ਇਹ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ Bhai amritpal singh ਦੀ MP ਅਹੁਦੇ ਦੀ ਸਹੁੰ ਚੁੱਕਣ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਸਸਪੈਂਸ ਬਣਿਆ ਹੋਇਆ ਸੀ। ਹੁਣ ਦੋਸਤੋ, ਜੋ ਖਬਰ ਸਾਹਮਣੇ ਆ ਰਹੀ ਹੈ ਕਿ Bhai amritpal singh ਕੱਲ੍ਹ ਨੂੰ ਯਾਨੀ ਕਿ 5 ਜੁਲਾਈ ਨੂੰ ਸਪੀਕਰ ਕੋਲ ਆਪਣੀ ਸਹੁੰ ਚੁੱਕਣਗੇ। ਜੋ ਵੀ ਦੋਸਤੋ ਇਸ ਮਾਮਲੇ ਨੂੰ ਲੈ ਕੇ Bhai amritpal singh ਦੇ ਜਥੇ ਦੇ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।